Sab Te Vada Satguru Nanak, ਜਿਨ ਕਲ ਰਾਖੀ ਮੇਰੀ। Sab Te Vada Satguru Nanak, ਜਿਨ ਕਲ ਰਾਖੀ ਮੇਰੀ। Sab Te Vada Satguru Nanak, ਜਿਨ ਕਲ ਰਾਖੀ ਮੇਰੀ। Sab Te Vada Satguru Nanak, ਜਿਨ ਕਲ ਰਾਖੀ ਮੇਰੀ। ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ। ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ। Sab Te Vada Satguru Nanak, ਜਿਨ ਕਲ ਰਾਖੀ ਮੇਰੀ। Sab Te Vada Satguru Nanak, ਜਿਨ ਕਲ ਰਾਖੀ ਮੇਰੀ। Jis Ke Sir Upar Tu Suami, Jis Ke Sir Upar Tu Suami, ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੈ ਮਾਇਆ ਮਦ ਮਾਤਾ, ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਣਾ ਚਿਤ ਨ ਆਵੈ, ਮਰਣਾ ਚਿਤ ਨ ਆਵੈ। ਜਿਨ ਕਲ ਰਾਖੀ ਮੇਰੀ, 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 ਜਿਨ ਕਲ ਰਾਖੀ ਮੇਰੀ। Sab Te Vada Satguru Nanak, ਜਿਨ ਕਲ ਰਾਖੀ ਮੇਰੀ। Sab Te Vada Satguru Nanak, ਜਿਨ ਕਲ ਰਾਖੀ ਮੇਰੀ। Sab Te Vada Satguru Nanak, ਜਿਨ ਕਲ ਰਾਖੀ ਮੇਰੀ। Sab Te Vada Satguru Nanak, ਜਿਨ ਕਲ ਰਾਖੀ ਮੇਰੀ।
ਸੰਪੂਰਨ ਸ਼ਬਦ ਸਰਵਣ ਕਰਨ ਦੇ ਲਈ ਆਪ ਜੀ ਭਾਈ ਰਵਿੰਦਰ ਸਿੰਘ ਜੀ, ਹਜੂਰੀ ਰਾਗੀ, ਦਰਬਾਰ ਸਾਹਿਬ ਅੰਮ੍ਰਿਤਸਰ ਜੀ ਨੂੰ ਸਰਵਣ ਕਰ ਸਕਦੇ ਹੋ। ਤੇ ਹੁਣ ਆਪਾਂ ਦੇਖਦੇ ਹਾਂ ਕੱਲੇ ਕੱਲੇ ਸੁਰ ਤੇ ਸ਼ਬਦ ਨੂੰ। Sab Te Vada Satguru Nanak. ਰੇ ਗਾ ਰੇ ਗਾ ਸਾ ਰੇ ਗਾ ਪਾ ਮਾ ਗਾ ਗਾ। ਜਿਨ ਕਲ ਰਾਖੀ ਮੇਰੀ। ਗਾ ਗਾ ਰੇ ਸਾ ਰੇ ਰੇ ਗਾ ਰੇ ਸਾ। ਜਿਨ ਕਲ ਰਾਖੀ ਮੇਰੀ। ਰੇ ਗਾ ਰੇ ਗਾ ਸਾ ਰੇ ਰੇ ਸਾ। Sab Te Vada Satguru Nanak, ਜਿਨ ਕਲ ਰਾਖੀ ਮੇਰੀ। Sab Te Vada Satguru Nanak, ਜਿਨ ਕਲ ਰਾਖੀ ਮੇਰੀ। ਤੇ ਇਸ ਤੋਂ ਬਾਅਦ ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ। ਪਾ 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 ਧਾ ਪਾ ਮਾ ਗਾ ਪਾ ਮਾ। ਜਿਨ ਕਲ ਰਾਖੀ ਮੇਰੀ। ਪਾ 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 ਧਾ, ਪਾ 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 ਧਾ ਪਾ ਮਾ ਗਾ ਪਾ ਮਾ। ਜਿਨ ਕਲ ਰਾਖੀ ਮੇਰੀ। ਮਾ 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 ਪਾ ਮਾ ਗਾ ਰੇ ਗਾ।
ਜਾਂ ਮਾ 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 ਪਾ ਮਾ ਗਾ ਰੇ ਮਾ ਗਾ। ਜਿਨ ਕਲ ਰਾਖੀ ਮੇਰੀ। ਤੀਸਰੀ ਵਾਰ, ਜਿਨ ਕਲ ਰਾਖੀ ਮੇਰੀ। ਗਾ ਗਾ ਰੇ ਸਾ ਰੇ ਰੇ ਸਾ। Sab Te Vada Satguru Nanak, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ। ਹਲਕਾ ਜਿਹਾ ਟੱਚ ਲੈ ਸਕਦੇ ਹਾਂ ਇਸ ਗਾ ਸੁਰ ਦਾ। ਜਿਨ ਕਲ ਰਾਖੀ ਮੇਰੀ, ਗਾ ਗਾ ਰੇ ਸਾ ਰੇ ਗਾ ਰੇ ਸਾ। ਤੇ ਹੁਣ ਆਪਾਂ ਦੇਖਦੇ ਹਾਂ ਅੰਤਰਾ। ਪਹਿਲਾ ਅੰਤਰਾ ਆਪਾਂ ਗਾਇਨ ਕੀਤਾ ਸੀ, Jis Ke Sir Upar Tu Suami, ਤੇ ਅਗਲਾ ਅੰਤਰਾ ਆਪਾਂ ਕਿਸ ਤਰ੍ਹਾਂ ਗਾਇਨ ਕਰਨਾ ਹੈ, ਦੇਖਦੇ ਹਾਂ। ਮੁੱਖ ਸਥਾਈ ਦੀ ਪੰਕਤੀ ਹੈ ਇਹ। ਆਮ ਤੌਰ ਤੇ ਸ਼ਬਦ ਵਿੱਚ ਸਥਾਈ ਲਿਆ ਜਾਂਦਾ ਹੈ ਤੇ ਇਸ ਨੂੰ ਆਪਾਂ ਕਿਸ ਤਰ੍ਹਾਂ ਅੰਤਰੇ ਵਿੱਚ ਗਾਇਨ ਕਰਨਾ ਹੈ। ਮੇਰੇ RAM ਰਾਏ, ਮੇਰੇ RAM ਰਾਏ। ਨੀ ਧਾ ਪਾ ਮਾ ਪਾ ਧਾ, ਨੀ ਧਾ ਪਾ ਮਾ ਪਾ ਪਾ। ਤੂੰ ਸੰਤਾਂ ਕਾ ਸੰਤ ਤੇਰੇ, ਤੂੰ ਸੰਤਾਂ ਕਾ। ਪਾ ਧਾ ਨੀ ਸਾ ਨੀ ਸਾ ਨੀ ਧਾ, ਨੀ ਧਾ ਪਾ ਮਾ ਪਾ ਪਾ। ਤੂੰ ਸੰਤਾਂ ਕਾ ਸੰਤ ਤੇਰੇ, ਮੇਰੇ RAM ਰਾਏ, ਮੇਰੇ RAM ਰਾਏ। ਤੂੰ ਸੰਤਾਂ ਕਾ ਸੰਤ ਤੇਰੇ, ਸੇਮ ਇਸੇ ਤਰੀਕੇ ਨਾਲ ਹੈ ਨਾਲ ਦੀ ਪੰਕਤੀ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੇ ਨੇਰੇ, ਜਮ ਨਹੀਂ ਆਵੇ ਨੇਰੇ। ਫਿਰ ਇਸ ਤੋਂ ਜੋੜ ਲੈਣਾ ਹੈ ਸਥਾਈ। ਜਿਨ ਕਲ ਰਾਖੀ ਮੇਰੀ, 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 ਜਿਨ ਕਲ ਰਾਖੀ ਮੇਰੀ। ਫਿਰ ਸਥਾਈ ਆ ਜਾਂਦਾ ਹੈ। Sab Te Vada Satguru Nanak, ਜਿਨ ਕਲ ਰਾਖੀ ਮੇਰੀ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਸਕਦੇ ਹੋ, ਗਾਇਨ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।